ਆਹ, ਥੱਕ ਗਈ ਆਂ ਸੈਰ ਕਰਦੇ ਕਰਦੇ। ਆ ਗਿਆ ਨਾ, ਵੇਖ ਸੁੱਤੀ ਪਈ ਐ, ਦੱਸ। ਹਾਏ ਹਾਏ, ਸਾਓ ਸਾਈ ਹੋ ਗਈ ਆਂ। ਹੋਰ ਕਿਆ, ਕਿੱਥੇ ਹੁਣ ਸੈਰ ਹੁੰਦੇ ਆ, ਪਰ ਕਹੀਦਾ ਚੱਲ ਮਾੜੀ ਮੋਟੀ ਸੈਰ ਕਰਾਂਗੇ, ਸਰੀਰ ਸ਼ਾਇਦ ਠੀਕ ਹੋ ਹੀ ਜਾਵੇ। ਆਈ ਆਂ ਥੱਕੀ, ਚੱਲ ਇਹਨੂੰ ਕਹਿੰਦੀ ਅੱਧਾ ਕੁ ਕੱਪ ਚਾਹ ਬਣਾ ਦੇ। ਨੀ ਗੁੰਗੀ ਐ ਕਿ ਜਾਂ ਤੇਰੀ ਜ਼ੁਬਾਨ ਸੜ ਗਈ ਐ? ਕੋਈ ਜਵਾਬ ਤੇ ਦੇ ਦੇ। ਦੱਸ, ਨਾ ਹੂੰ ਨਾ ਹਾਂ। ਕੋਈ ਗੱਲ ਤੇ ਕਰ ਸਹੀ, ਕੋਈ ਨਹੀਂ ਬਣਾ ਕੇ ਦੇਣੀ ਜਾਂ ਕੁਛ ਹੈ, ਈ ਕਰੀ ਜਾਨੀ, ਈ ਕਰੀ ਜਾਨੀ ਪਈ ਹੈ। ਉੱਠ ਕੇ ਤੇ ਚਾਹ ਬਣਾ ਕੇ ਦੇ ਅੱਧਾ ਕੱਪ ਮੈਨੂੰ। ਆ ਚੰਗੀ ਹੈ ਦੱਸ, ਆਪੇ ਹੀ ਬਣਾਵਾਂ, ਮਰਾਂ ਜਾਵਾਂ, ਉਹ ਇਹ ਕਹਿਣਾ ਉੱਠਾਂ, ਇਹਨੇ ਤੇ ਹਿੱਲਣਾ ਨਹੀਂ ਕਿਤੇ ਮੰਜੇ ਤੋਂ ਕਿਤੇ। ਮਹਾਰਾਣੀ ਜੀ ਲੰਮੇ ਪਈ। ਹਾਏ ਹਾਏ, ਥੱਕੀ ਟੁੱਟੀ ਆਈ ਆ। ਦੱਸ, ਉਹੀ ਕਹਿਣਾ, ਸਾਓ ਸਾਈ ਹੋ ਗਈ ਆ। ਹਾਂ, ਚੰਗੀ ਸੈਰ ਕਰਨ ਜਾਂਦੀ ਆ, ਮੈਂ ਕਹਿੰਦੀ ਆ ਚੱਲ ਸਰ ਮੇਰਾ ਸਰੀਰ ਥੋੜਾ ਬਹੁਤਾ ਤੰਦਰੁਸਤ ਰਵੇ। ਤੇ ਘਰ ਆਈ ਉਹ ਇੰਨੀ ਆਵਾਜ਼ਾਂ ਦਿੱਤੀਆਂ, ਇੰਨੀਆਂ ਆਵਾਜ਼ਾਂ ਦਿੱਤੀਆਂ, ਨੀ ਕੁੜੀਏ, ਨੀ ਕੁੜੀਏ, ਅੱਧਾ ਕੱਪ ਚਾਹ ਬਣਾ ਦੇ। ਪਰ ਇਹ ਕਿੱਥੋਂ, ਇਹ ਤੇ ਕਿਤੇ ਢੀਠ ਜਿਹੀ ਉੱਠੀ ਹੋਣੀ ਹੈ ਤੇ ਇੰਝ ਹੀ ਕਰੀ ਜਾਂਦੀ ਹੈ। ਹੈਂ, ਦੱਸ ਵੀ ਮੂੰਹੋਂ ਬੋਲੇ, ਕੋਈ ਗੱਲ ਕਰੇ ਮੇਰੇ ਨਾਲ ਕਿ ਮਾਤਾ ਮੈਂ ਨਹੀਂ ਬਣਾ ਸਕਦੀ ਜਾਂ ਮੈਂ ਨਹੀਂ ਠੀਕ ਹੈਗੀ ਜਾਂ ਕੁਛ ਹੈ, ਹੈਂ, ਐ ਐ ਕਰੀ ਜਾਂਦੀ ਹੈ। ਹਾਰ ਕੇ ਸੜੀ ਬਲੀ ਮੈਂ ਆਪੇ ਉੱਠੀ, ਉੱਠ ਕੇ ਸਿਆਪਾ ਅੱਧਾ ਕੱਪ ਮੈਂ ਕਿਹਾ ਚੱਲ ਚਾਹ ਬਣਾਵਾਂ, ਕੋਈ ਸਰੀਰ ਦੇ ਵਿੱਚ ਕੋਈ ਚੁਸਤੀ ਚਸਤੀ ਆ ਜਾਵੇ। ਚੱਲ ਨਹੀਂ ਬਣਾ ਕੇ ਦਿੱਤੇ ਹੁਣ ਕੀ ਕਰਾਂ ਫਿਰ? ਆਪ ਤੇ ਪੀਣੀ ਹੋਈ ਚਾਹ, ਆਪੇ ਕਰਨਾ, ਆਪੇ ਮਰਨਾ, ਆਪੇ ਸਾਰੇ ਪਾਸੇ ਮਰਨਾ, ਦੱਸ ਕੀ ਕਰਾਂ? ਹਾਏ ਹਾਏ, ਚੱਲ ਘੁੱਟ ਚਾਹ ਪੀਵਾਂ, ਕੋਈ ਸਾਹ ਚ ਸਾਹ ਆਵੇ। Gurpreet, ਨੀ ਮੈਨੂੰ ਨਾ ਰੋਟੀ ਪਾ ਦੇ। ਨੀ ਤੈਨੂੰ ਸੁਣਦਾ ਨਹੀਂ ਪਿਆ? ਤੈਨੂੰ ਮੈਂ ਕਹਿਣ ਡਈ ਆ, ਮੈਨੂੰ ਰੋਟੀ ਪਾ ਦੇ, ਮੈਨੂੰ ਬੜੀ ਭੁੱਖ ਲੱਗੀ ਹੋਈ ਹੈ। ਉੱਠ। ਹੈਂ, ਦੱਸ, ਤੈਨੂੰ ਮੈਂ ਕਹਿਣ ਡਈ ਆ ਰੋਟੀ ਪਾ ਦੇ। 15 ਮਿੰਟ ਹੋ ਗਏ ਆ ਮੈਨੂੰ ਬੋਲਦੀ ਨੂੰ, ਹੈਂ? ਤੈਨੂੰ ਇੰਨਾ ਨਹੀਂ ਕੁਝ ਵੀ ਪਤਾ ਲੱਗਦਾ? ਜੇ ਮੈਂ ਸਵੇਰੇ ਤੈਨੂੰ ਚਾਹ ਵਾਸਤੇ ਉਠਾਇਆ, ਇਹ ਇਸ਼ਾਰੇ ਕਰੀ ਜਾਨੀ ਹੈ, ਤੇ ਜੇ ਹੁਣ ਰੋਟੀ ਵਾਸਤੇ ਕੋਈ ਨਾ ਤੂੰ ਬੋਲਦੀ ਹੈ ਨਾ ਤੂੰ, ਹਰੇ ਤੈਨੂੰ ਕਾਹਦਾ ਪਾਰਾ ਹੀ ਹੋਇਆ ਆ ਵੇ?
ਆ ਬੋਲਦੀ ਨਹੀਂ ਨਾ ਪਈ ਜਰਾ, ਤੇ ਮੈਨੂੰ ਜਾਪਦਾ ਇਹਨੇ ਕਿਤੇ ਰੋਟੀ ਨਹੀਂ ਬਣਾਈ। ਤੇ ਨਹੀਂ ਤੇ ਫਿਰ ਮੈਂ ਆਪੇ ਜਾ ਕੇ ਬਣਾਉਣੀ ਆ। ਜੇ ਮੈਂ ਚਾਹ ਬਣਾ ਸਕਦੀ ਆ ਆਪੇ, ਫਿਰ ਮੈਂ ਜਾ ਕੇ ਰੋਟੀ ਵੀ ਪਕਾ ਕੇ ਬਣਾ ਲੈਂਦੀ ਆ। ਹੋਰ ਕੀ ਹੈ? ਨਹੀਂ ਦੇਣੀ ਤੇ ਨਾ ਦੇਵੇ, ਕਹਿ ਤੇ ਦੇਵੇ ਨਾ ਕਿ ਮੈਂ ਨਹੀਂ ਬਣਾਉਣੀ ਜਾਂ ਕੁਛ ਹੈ। ਹੈਂ? ਦੱਸ ਹਾਂ, ਸਵੇਰੇ ਸਵੇਰੇ ਲੈ ਕੇ ਬਹਿ ਜਾਂਦੀ ਐ ਇਹਨੂੰ ਮਸ਼ੀਨ ਨੂੰ। ਕੋਈ ਇਹਨੂੰ ਕੰਮ ਹੀ ਨਹੀਂ ਹੋਰ ਕੋਈ ਆਂਦਾ। ਦੱਸ, ਘਰ ਦੇ ਕੰਮ ਵੱਲ ਤੇ ਪਹਿਲਾਂ ਧਿਆਨ ਦੇਵੇ। ਆਹ, ਕਮਾਲ ਏ। ਦੱਸ, ਕੋਈ ਬੋਲਣਾ ਨਹੀਂ, ਕੋਈ ਚੱਲਣਾ ਨਹੀਂ, ਕੋਈ ਕੁਛ ਨਹੀਂ। ਕਮ ਸੇ ਕਮ ਕੋਈ ਜਵਾਬ ਤੇ ਦੇ ਕੇ ਜਾਵੇ ਨਾ। ਚੰਗੀ ਏ ਦੱਸ, ਚੰਗੀ ਭਲੀ ਨੇ ਲੁਹਾਰਾ ਸੀ, ਪਤਾ ਨਹੀਂ ਇਹਨੂੰ ਕੀ ਹੁਣ ਹੋ ਗਿਆ ਹੈ। ਸਵੇਰੇ ਉੱਠੀ ਆ, ਮੈਂ ਚਾਹ ਮੰਗੀ ਏ ਤਾਂ ਨਹੀਂ ਚਾਹ ਦਿੱਤੀ। ਜੇ ਮੈਂ ਰੋਟੀ ਦਾ ਇਹਨੂੰ ਕਿਹਾ ਵੀ ਰੋਟੀ ਪਾ ਦੇ, ਤੇ ਨਹੀਂ ਬਣਾਈ ਤੇ ਮੈਨੂੰ ਕਹਿ ਦੇਵੇ ਕਿ ਮੈਂ ਨਹੀਂ ਬਣਾਈ, ਮੈਂ ਆਪੇ ਬਣਾ ਲਾਂਗੀ। ਜੇ ਮੈਂ ਚਾਹ ਬਣਾਈ ਤੇ ਮੈਂ ਆਪ ਰੋਟੀ ਵੀ ਪਕਾ ਲੈਂਦੀ ਆ। ਨਹੀਂ, ਇੱਧਰ ਆ। ਆ ਪਹਿਲਾਂ ਮੇਰੀ ਗੱਲ ਸੁਣ। ਇਸ ਤਰ੍ਹਾਂ ਤੇ ਜਾਨਵਰਾਂ ਨੂੰ ਵੀ ਨਹੀਂ ਰੋਟੀ ਪਾਈ ਦੀ, ਹੈਂ? ਜਿਸ ਤਰ੍ਹਾਂ ਤੂੰ ਇੰਜ ਮੈਨੂੰ ਦਿੱਤੀ ਹੈ। ਜਾਨਵਰਾਂ ਨੂੰ ਵੀ ਚੱਜ ਨਾਲ ਰੋਟੀ ਪਾਓ ਨਾ, ਤੇ ਉਹ ਵੀ ਸੁੱਖ ਮੰਗਦੇ ਨੇ, ਹੈ, ਸਭ ਕੁਝ ਕਰਦੇ। ਤੇ ਤੂੰ ਆ ਵੇਖ, ਇਹ ਰੋਟੀ ਲਿਆਈ ਹੈ, ਮੈਂ ਤੈਨੂੰ ਕਿਹਾ ਰੋਟੀ ਲਿਆ, ਆ ਵੇਖ, ਨੀ ਚਾਵਲਾਂ ਦੇ ਨਾਲ ਕੌਣ ਸੁੱਕੀਆਂ ਸਬਜ਼ੀਆਂ ਖਾਂਦਾ ਹੈ? ਅੱਜ ਤੱਕ ਤੂੰ ਮੈਨੂੰ ਕਦੀ ਇਹ ਸਬਜ਼ੀ ਦਿੱਤੀ ਹੋਣੀ ਚੌਲ ਦੇ ਨਾਲ? ਤੇ ਜੇ ਮੇਰੇ ਸੰਗ 'ਚ ਅੜ ਗਏ ਤੇ ਫਿਰ ਤੁਹਾਨੂੰ ਹੀ ਬਿਪਤਾ ਮੁੜ ਕੇ ਪੈਣੀ ਤੁਹਾਨੂੰ, ਹੈਂ? ਤੁਹਾਨੂੰ ਨਹੀਂ ਪਤਾ ਬਿਮਾਰ ਬੰਦੇ ਨੂੰ ਕਿਸ ਤਰ੍ਹਾਂ ਰੋਟੀ ਦੇਣੀ ਹੈ, ਕਿਸ ਤਰ੍ਹਾਂ ਸੋਹਣੀ ਤਰੀ ਤਰੀ ਵਾਲੀ ਸਬਜ਼ੀ ਲਿਆ, ਕੋਈ ਦੋ ਫੁਲਕੇ ਲਿਆ। ਆ ਕੀ ਇਹ ਚੌਲ ਜੇ ਲਿਆਈ, ਮੈਂ ਕਦੀ ਚੌਲ ਖਾਧੇ ਨੇ? ਪਹਿਲਾਂ ਮੈਨੂੰ ਆ ਦੱਸ। ਹੈਂ? ਤੂੰ ਆ ਚੌਲ ਜੋ ਚੁੱਕ ਕੇ ਤੇ ਲੈ ਆਈ ਹੈ। ਜੇ ਨਹੀਂ ਨਾ ਦੇਣੀ ਹੁੰਦੀ, ਜੇ ਨਹੀਂ ਨਾ ਨੀਤ ਹੁੰਦੀ ਤੇ ਕਹਿ ਦਿਆ ਕਰ ਸਾਫ਼ ਤੇ ਮੇਰੇ ਕੋਲ ਨਹੀਂ ਬਣਦੀ। ਜੇ ਮੈਂ ਚਾਹ ਬਣਾਈ ਹੈ ਨਾ ਤੇ ਮੈਂ ਰੋਟੀ ਵੀ ਬਣਾ ਲਾਂਗੀ ਆਪੇ। ਜੇ ਕਿਸੇ ਨੂੰ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਆ ਵੇਖ, ਮੈਂ ਕੋਈ ਨਹੀਂ ਖਾਣੀ ਖੂਣੀ, ਲੈ ਜਾ ਇਹਨੂੰ ਚੁੱਕ ਕੇ ਤੇ, ਮੈਂ ਕੋਈ ਨਹੀਂ ਖਾਣੀ। ਆ ਦੱਸ, ਆ ਵੇਖ, ਆ ਵੇਖ, ਆ ਨੂੰਹਾਂ ਧੀਆਂ ਦੇ ਹਾਲ ਗਈ। ਦੱਸ, ਦੱਸ, ਜੇ ਬਜ਼ੁਰਗਾਂ ਨੂੰ ਰੋਟੀ ਦੇਣੀ ਕਿਸ ਤਰ੍ਹਾਂ ਮੈਂ, ਹੈਂ? ਸੋਹਣੇ ਤਰ੍ਹਾਂ ਤੂੰ ਲਿਆ ਤੇ, ਹੈਂ, ਦੋ ਫੁਲਕੇ ਲਿਆ ਨਾਲ, ਹਰੇ ਚੌਲ ਬਣਾ ਕੇ ਤੇ ਲੈ ਆਈ, ਦੱਸ। ਤੇ ਚੌਲ ਮੈਂ ਅੱਗੇ ਕਦੀ ਖਾਧੇ ਹੀ ਨਹੀਂ, ਇਹਨੂੰ ਚੰਗਾ ਭਲਾ ਪਤਾ ਹੀ, ਇਹ ਜਾਣ ਕੇ ਚਿਰ ਨਾਲ ਜਾਣ ਕੇ ਤੇ ਲੈ ਕੇ ਆਈ ਹੈ। ਚੱਲ ਫਿਰ ਪਏ ਰਹਿਣ, ਮੈਂ ਵੀ ਭੁੱਖੀ ਰਹਿ ਲਾਂਗੀ, ਪਰ ਮੈਂ ਨਹੀਂ ਰੋਟੀ ਖਾਣੀ।
One, two, three, start.
ਪ੍ਰੀਤੀ, ਹਾਂ, ਕੀ ਕਰਨ ਡਈ ਏਂ? ਕੰਮ ਕਰਨ ਡਈ ਆਂ? ਨਹੀਂ, ਤੈਨੂੰ ਮੈਂ ਇੱਕ ਗੱਲ ਦੱਸਾਂ। ਨਹੀਂ, ਆ ਵੇਖ, ਮੈਂ ਨਾ ਸਵੇਰੇ ਪਹਿਲਾਂ ਸੈਰ ਕਰਨ ਗਈ ਤੇ ਮੈਂ ਸੈਰ ਕਰਕੇ ਆਈ ਤੇ ਮੇਰੇ ਆਂਦਿਆਂ ਨੂੰ ਨਾ ਇਹ ਮਹਾਰਾਣੀ ਸੁੱਤੀ ਪਈ ਸੀ। ਤੇ ਮੈਂ ਇਹਨੂੰ ਕਿਹਾ, "ਅੱਧਾ ਕੱਪ ਚਾਹ ਬਣਾ ਦੇ।" ਤੇ ਮੈਨੂੰ ਕਹਿੰਦੀ, ਇਸ਼ਾਰੇ ਨਾਲ ਕਹਿੰਦੀ ਵੀ ਮੈਂ ਨਹੀਂ ਬਣਾ ਕੇ ਦੇਣੀ। ਮੈਂ ਬੜੀ ਹੈਰਾਨ ਵੀ ਦੱਸ, ਜੇ ਤੈਨੂੰ ਅੱਧਾ ਕੱਪ ਚਾਹ ਕਿਹਾ ਤੇ ਤੂੰ ਮੈਨੂੰ ਉੱਠ ਕੇ ਤੇ ਬਣਾ ਦੇ। ਨਾ, ਚਾਹ ਵੀ ਨਹੀਂ ਧੀਏ ਮੈਨੂੰ ਬਣਾ ਕੇ ਦਿੱਤੀ। ਆਪੇ ਮੈਂ ਸੜੀ ਬਲੀ ਉੱਠੀ, ਆਪੇ ਮੁੜ ਕੇ ਮੈਂ ਚਾਹ ਬਣਾਈ। ਫਿਰ ਚਲੋ, ਚਾਹ ਦਾ ਤੇ ਚਲੋ ਹੁਣ ਧੀਏ ਵੇਲਾ ਲੰਘ ਗਿਆ, ਤੇ ਹੁਣ ਮੈਂ ਖਾਣੀ ਸੀ ਰੋਟੀ, ਨਾਸ਼ਤਾ ਵੀ ਕਰਨਾ ਸੀ। ਤੇ ਮੈਂ ਨਾ ਇਹਨੂੰ ਕਿਹਾ, ਇਹ ਮਸ਼ੀਨ ਤੇ ਲੱਗੀ ਹੋਈ ਸੀ, ਇਹਨੂੰ ਮੈਂ ਕਿਹਾ, "ਧੀਏ, ਮੈਨੂੰ ਬੜੀ ਭੁੱਖ ਲੱਗੀ ਹੈ ਤੇ ਮੈਨੂੰ ਕੋਈ ਰੋਟੀ ਰੂਟੀ ਦੇ ਦੇ।" ਤੇ ਅੱਗੋਂ ਫਿਰ ਮੈਨੂੰ ਕਹਿੰਦੀ, ਹਾਂ, ਫਿਰ ਮੈਨੂੰ ਇਸ਼ਾਰੇ ਇੰਜ ਕਰਦੀ ਹੈ। ਮੈਂ ਕਿਹਾ, ਪਤਾ ਨਹੀਂ ਇਹਨੂੰ ਕਿਹੜਾ ਸੱਪ ਸੁੰਘ ਗਿਆ ਈ, ਹੈਂ। ਹਰੇ ਤੇ ਦੱਸ ਵੀ ਜੇ ਨਹੀਂ ਤੂੰ ਮੈਨੂੰ ਦੇਣੀ ਜਾਂ ਨਹੀਂ ਪਾ ਕੇ ਦੇਣੀ ਜਾਂ ਪਕਾਈ ਹੈ ਨਹੀਂ ਪਕਾਈ, ਉਹ ਮੂੰਹ ਤੇ ਫੁੱਟੇ, ਮੂੰਹੋਂ ਵੀ ਨਹੀਂ ਬੋਲਦੀ ਤੇ ਇਸ਼ਾਰਿਆਂ ਨਾਲ ਹੀ ਇੰਜ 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 ਕਰੀ ਜਾਂਦੀ ਹੈ। ਕਿ ਦੱਸ ਕਿੰਨਾ ਚਿਰ ਮੈਂ ਇਹਦੀਆਂ ਬਰਦਾਸ਼ਤ ਗੱਲਾਂ ਕਰਾਂ, ਹੈਂ? ਦੱਸ, ਜਾਂ ਤੇ ਕੋਈ ਗੱਲ ਹੋਈ ਹੋਵੇ ਨਾ, ਫਿਰ ਤੇ ਬੰਦਾ ਕਹਿੰਦਾ ਵੀ ਚੱਲ ਮਾਂ, ਇਹ ਗੱਲ ਹੋਈ ਹੈ, ਤੇ ਗੱਲ ਵੀ ਨਹੀਂ ਦੱਸਣੀ, ਕੁਛ ਵੀ ਨਹੀਂ, ਤੇ ਇਸ਼ਾਰੇ ਨਾਲ ਇੰਜ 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 ਕਰੀ ਜਾਂਦੀ ਹੈ। ਦੱਸ, ਇਹ ਕੋਈ ਤਰੀਕਾ ਥੋੜੀ ਹੈਗਾ ਨੂੰਹਾਂ ਧੀਆਂ ਦਾ? ਦੱਸ, ਹੁਣ ਮੈਂ ਜੇ ਲਿਆਈ ਲਿਆਈ ਹੋ, ਤੇ ਦੱਸ, ਆਹ ਸੜੇ ਜਿਹੇ ਚੌਲ ਤੇ ਨਾਲ ਸੁੱਕੀ ਸਬਜ਼ੀ। ਉਹ ਦੱਸ, ਚੌਲਾਂ ਨਾਲ ਕੌਣ ਖਾਂਦਾ ਵਾ ਸੁੱਕੀਆਂ ਸਬਜ਼ੀਆਂ? ਮੈਨੂੰ ਕਹਿੰਦੀ, "ਇਹ ਖਾ ਲੈ।" ਦੱਸ, ਜੇ ਧੀਏ ਵੇਖ ਮੇਰੇ ਜੇ ਸੰਘ ਚ ਅੜ ਜਾਣ, ਫਿਰ ਮੈਨੂੰ ਉੱਥੋਂ ਲੱਗ ਜਾਵੇ ਜਾਂ ਕੁਛ ਹੋ ਜਾਏ, ਫਿਰ ਮੈਂ ਬਿਮਾਰ ਪੈ ਜਾਵਾਂ। ਤੇ ਫਿਰ ਦੱਸ ਮੈਂ ਕੀ ਕਰਾਂ? ਫਿਰ ਇਹਨਾਂ ਨੇ ਹੀ ਵਖਤ ਮੁੜ ਕੇ ਫਿਰ ਪੈਣਾ, ਇਹਨਾਂ ਨੇ ਫਿਰ ਭੱਜੇ ਜਾਣਾ ਮੁੜ ਕੇ ਡਾਕਟਰਾਂ ਕੋਲ। ਮੈਂ ਤਾਂ ਇਹਨਾਂ ਦਾ ਭਲਾ ਸੋਚਦੀ ਹਾਂ ਵੀ ਸੋਹਣੀ ਤਰ੍ਹਾਂ ਤੂੰ ਲਿਆ, ਕੋਈ ਤਰੀ ਵਾਲੀ ਸਬਜ਼ੀ ਲਿਆ, ਦੋ ਫੁਲਕੇ ਲਿਆ, ਹੈਂ, ਬਣਾ ਕੇ ਲਿਆ, ਤੇ ਉਹ ਵੀ ਨਹੀਂ, ਉਹ ਵੀ ਨਹੀਂ। ਹੁਣ ਮੈਂ ਧੀਏ ਹੁਣ ਕੀ ਕਰਾਂ? ਹੁਣ ਆਪੇ ਮੈਂ ਚੱਲੀ ਚੌਂਕੇ ਵਿੱਚ ਤੇ ਆਪੇ ਜਾ ਕੇ ਹੁਣ ਦੋ ਫੁਲਕੇ ਬਣਾਨੀ ਆਂ, ਵੇਖਦੀ ਆਂ ਕੀ ਬਣਾਇਆ ਉਸ, ਸੁੱਕੀ ਸਬਜ਼ੀ ਬਣਾਈ ਕਿ ਜਾਂ ਬੋਟੀ ਗੱਲ ਲੱਗੀ ਆ, ਫਿਰ ਅਚਾਰ ਨਾਲ ਖਾ ਲਾਂਗੀ ਰੋਟੀ, ਹੋਰ ਕੀ ਕਰਾਂ? ਚੱਲੀ ਆਂ ਹੁਣ ਮੈਂ।
ਹਾਂਜੀ ਮੰਮੀ, ਕਿੰਨਾ ਗੱਲਾਂ ਕਰਨ ਡਏ ਹੋ?
ਆਹ ਕੁੜੀ ਨਾਲ ਹੀ ਲੱਗੀ ਸਾਂ ਫੋਨ ਤੇ। ਮੈਂ ਕਿਹਾ ਚੱਲ ਦੋ ਤਿੰਨ ਦਿਨ ਹੋ ਗਏ ਮੇਰਾ ਫੋਨ ਨਹੀਂ ਇਹਨੇ ਕੀਤਾ ਤੇ ਨਾ ਮੈਂ ਕਿਹਾ ਮੈਂ ਪੁੱਛਾਂ ਸਹੀ ਕੀ ਹਾਲ ਚਾਲ ਹੈਗਾ ਉਹਦਾ।
ਅੱਛਾ, ਅੱਛਾ।
ਹਾਂ, ਤੇ ਉਹ ਮੈਂ ਕਿਹਾ ਚੱਲ ਵੇਖ।
ਗੁਰਪ੍ਰੀਤ, ਪਾਣੀ ਲੈ ਗਲਾਸ ਇੱਕ। ਆਹ ਕੀ ਪਿਆ ਵਾ?
ਆਹ ਪੁੱਤਰ।
ਚਾਵਲ ਤੇ ਨਾਲ ਸੁੱਕੀ ਸਬਜ਼ੀ, ਇਹ ਕਿਹਦੀ ਰੋਟੀ ਹੈ?
ਆਹ ਮੈਨੂੰ ਦੇ ਕੇ ਗਈ ਉਹ।
ਤੁਹਾਨੂੰ ਦੇ ਕੇ ਗਈ ਹੈ?
ਆਹ, ਮੈਨੂੰ ਦੇ।
ਚਾਵਲ ਨਾਲ ਸੁੱਕੀ ਸਬਜ਼ੀ?
ਸੁੱਕੀ ਸਬਜ਼ੀ, ਦੱਸ।
ਇਹ ਕੌਣ ਖਾਂਦਾ ਹੈ?
ਆਹ ਕੌਣ ਖਾਂਦਾ ਈ? ਮੈਂ ਦੱਸ। ਕੋਈ ਹੋਵੇ, ਕੋਈ ਤਰੀ ਵਾਲੀ ਸਬਜ਼ੀ ਹੋਵੇ ਤੇ ਫਿਰ ਤੇ ਬੰਦਾ ਚਾਵਲ ਵੀ ਬੰਦਾ ਖਾ ਲੈਂਦਾ। ਹਾਂ। ਤੇ ਆਹ ਸੁੱਕੀ ਸਬਜ਼ੀ ਨਾਲ ਮੈਨੂੰ ਕਹਿੰਦੀ ਹੈ ਖਾ ਲਾ।
ਕਮਾਲ ਹੈ।
ਆਹ, ਦੱਸ, ਇਹਨੂੰ ਵੇਖ ਕੇ ਤੇ ਮੇਰੀ ਭੁੱਖ ਹੀ ਮਰ ਗਈ।
ਮੇਰਾ ਨਹੀਂ ਜੀ ਕਰਦਾ ਵੇ ਕਰਨ ਨੂੰ, ਜੇ ਮੈਂ ਇਹਨੂੰ ਬੁਲਾਨੀ ਆ ਤੇ ਬੋਲਦੀ ਵੀ ਨਹੀਂ, ਕੋਈ ਗੱਲ ਕਰਦੀ ਆ ਤਾਂ ਵੀ ਨਹੀਂ ਬੋਲਦੀ। ਮੈਨੂੰ ਤੇ ਸਮਝ ਨਹੀਂ ਆਉਂਦੀ ਇਹਨੂੰ ਹੋ ਕੀ ਗਿਆ ਵੇ।
ਬੋਲਦੀ ਨਹੀਂ?
ਆਹੋ, ਇਸ਼ਾਰੇ ਨਾਲ ਹੀ ਗੱਲਾਂ ਕਰੀ ਜਾਂਦੀ ਹੈ ਬਸ। ਮੈਂ ਦੱਸ, ਗੂੰਗੀ ਤੇ ਨਹੀਂ ਕਿਤੇ ਹੋ ਗਈ?
ਨਹੀਂ, ਸਵੇਰੇ ਮੈਂ ਗਿਆ, ਮੇਰੇ ਨਾਲ ਗੱਲ ਕੀਤੀ ਇਹਨੇ, ਗੱਲ ਮੇਰੇ ਨਾਲ
ਕਿਉਂ ਨਹੀਂ ਗੱਲ ਕਰਦੀ? ਮੈਨੂੰ ਤੇ ਇਸ਼ਾਰੇ ਨਾਲ ਹੀ ਹਰ ਇੱਕ ਗੱਲ ਕਰਨ ਡਈ ਹੈ।
ਤੁਹਾਡੇ ਨਾਲ ਕਿਉਂ ਨਹੀਂ ਗੱਲ ਕਰਨ ਡਈ?
ਕੀ ਪਤਾ, ਮੈਨੂੰ ਪਤਾ ਹੋਵੇ, ਇਹਨੂੰ ਹੋਵੇ ਕਿਹੜਾ ਸੱਪ ਸੁੰਘ ਗਿਆ ਈ। ਉਹਨੂੰ ਜਾ ਕੇ ਤੇ ਪੁੱਛ ਲਿਆ ਕੇ ਉਹਨੂੰ।
ਉਹ ਪਾਣੀ ਲਿਆ ਪਹਿਲਾਂ, ਫਿਰ ਚਾਹ ਵੀ ਪੀਵਾਂਗਾ। ਪਾਣੀ ਲਿਆ, ਜਲਦੀ ਕਰ। ਨਾਲੇ ਗੱਲ ਸੁਣ ਨਾਲੇ ਇੱਧਰ।
ਥਾਲੀ ਪਤਾ ਐ ਭੁਆ ਕੇ ਸੁੱਟ ਕੇ ਗਈ। ਇੰਜ ਤੇ ਰੋਟੀ ਕੋਈ ਕੁੱਤਿਆਂ ਨੂੰ ਵੀ ਨਹੀਂ ਪਾਉਂਦਾ। ਉਹ ਵੀ ਬੜੇ ਪ੍ਰੇਮ ਨਾਲ ਬੰਦਾ ਰੋਟੀ ਕੁੱਤਿਆਂ ਨੂੰ ਵੀ ਪਾਉਂਦਾ। ਤੇ ਦੱਸ, ਆ ਮੇਰੀ ਕੀ ਜ਼ਿੰਦਗੀ ਹੈ ਦੱਸ, ਕੁੱਤਿਆਂ ਤੋਂ ਵੀ ਭੈੜੀ। ਆ ਰੋਟੀ ਦੇਣ ਦਾ ਤਰੀਕਾ ਆ ਹੈਗਾ ਹੀ, ਵੇਖ ਲੈ।
ਮੰਮੀ, ਮੇਰੀ ਗੱਲ ਸੁਣੋ, ਇਹ ਤੇ ਤੁਸੀਂ ਆਪਣੇ ਮੂੰਹੋਂ ਤਾਰੀਫਾਂ ਕਰਦੇ, ਮੇਰੀ ਤੇ ਨੂੰਹ ਬੜੀ ਸਮਝਦਾਰ ਹੈ, ਮੇਰੇ ਅੱਗੇ ਤੁਸੀਂ ਤਾਰੀਫਾਂ ਕਰਦੇ ਸੀਗੇ। ਤੇ ਅੱਜ ਤੁਸੀਂ ਮੈਨੂੰ ਇਹ ਕਹਿੰਦੇ, ਤੁਹਾਡੀ ਕੋਈ ਆਪਸ 'ਚ ਕੋਈ ਨੋਕ ਝੋਕ ਤੇ ਨਹੀਂ ਹੋਈ?
ਮੇਰੀ ਪੁੱਤਰ ਮੇਰੀ ਕੋਈ ਕਿਸੇ ਦੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਜਾਂ ਕੱਲ ਹੋਈ ਹੋਵੇ ਕੋਈ ਗੱਲ? ਜੇ ਉਹਨੇ ਗੁੱਸਾ ਕੀਤਾ ਲੱਗਦਾ ਤੁਹਾਡੇ ਕਿਸੇ ਗੱਲ ਦਾ।
ਮੈਨੂੰ ਹੁਣ ਪਤਾ।
ਜਿਸ ਹਿਸਾਬ ਨਾਲ ਤੁਸੀਂ ਦੱਸਣ ਡਏ, ਬੋਲਦੀ ਨਹੀਂ, ਰੋਟੀ ਵੀ ਨਹੀਂ ਚੱਜ ਨਾਲ ਦਿੱਤੀ, ਦਿੱਤੀ ਵੀ ਉਹ ਬੇਵਿੰਤਰੀ ਜਿਹੀ ਆ।
ਤੂੰ ਪੁੱਤਰ, ਚੱਲ ਮੈਂ ਕਹਿੰਦੀ ਹਾਂ, ਚਲੋ ਭਾਵੇਂ ਕੋਈ ਵੀ ਆ, ਪਰ ਮੂੰਹੋਂ ਬੋਲੇ ਤਾਂ ਸਹੀ।
ਚਲੋ ਮੈਂ ਆਂਦੀ ਪੁੱਛਦਾ ਹੁਣ।
ਦੱਸੋ।
ਉਹ ਆ ਯਾਰ, ਜਲਦੀ ਪਾਣੀ ਲੈ ਆ, ਬੜੀ ਪਿਆਸ ਲੱਗੀ ਹੂ। ਲੈ ਤੇਰੇ ਕੋਲ ਹੀ ਆਣ ਲੱਗਾ। ਛੱਡ ਦੇ ਹੁਣ ਪਾਣੀ, ਪਾਣੀ ਕਦੋਂ ਦਾ ਪਿਆਸਾ ਤੇ ਆਇਆ ਵਾਂ। ਆਵਾਜ਼ਾਂ ਮਾਰਨ ਨੇ ਸੁਣਦੀ ਨਹੀਂ, ਮਾਂ ਕਹਿੰਦੀ ਮੇਰੀ ਨਹੀਂ ਸੁਣਦੀ, ਮੰਮੀ ਕਹਿੰਦੇ ਮੇਰੀ ਨਹੀਂ ਸੁਣਦੀ ਆਵਾਜ਼ ਤੂੰ। ਪਾਣੀ ਪੀਣ ਦੇ ਮੈਨੂੰ ਪਹਿਲਾਂ। ਹੁਣ ਮੇਰੀ ਗੱਲ ਦੱਸ, ਕੀ ਪ੍ਰੋਬਲਮ ਚੱਲਣ ਡਈ ਤੁਹਾਡੀ? ਹੈਂ? ਮੰਮੀ ਕਹਿੰਦੇ ਮੈਨੂੰ ਚਾਹ ਵੀ ਨਹੀਂ ਬਣਾ ਕੇ ਦਿੱਤੀ, ਮੈਨੂੰ ਰੋਟੀ ਵੀ ਨਹੀਂ ਦਿੱਤੀ ਚੱਜ ਨਾਲ, ਕੀ ਚੌਲਾਂ ਨਾਲ ਦੇ ਦਿੱਤੀ ਸੁੱਕੀ ਸਬਜ਼ੀ ਸਵੇਰ ਵਾਲੀ। ਸ਼ਾਮ ਦੀ ਸਬਜ਼ੀ ਵੱਖਰੀ ਬਣਾਈ ਦੀ ਹੈ, ਸਵੇਰ ਦੀ ਵੱਖਰੀ ਬਣਾਈ ਦੀ ਹੈ। ਇਹ ਕੀ ਕੀਤਾ ਈ? ਨਾ ਤੂੰ ਬੋਲਦੀ ਨਹੀਂ, ਗੱਲ ਨਹੀਂ ਕਰਦੀ, ਮੈਨੂੰ ਤੇ ਜਵਾਬ ਦੇ। ਉਹ ਸਵੇਰੇ ਤੇ ਬੋਲਦੀ ਗਈ ਹੈ ਮੇਰੇ ਨਾਲ, ਮੈਂ ਗਿਆ ਵਾਂ, ਉਹ ਤੇ ਬੋਲਦੀ ਵੀ ਹੈ, ਤੇ ਹੁਣ ਕੀ ਹੋਇਆ ਈ? ਕਮਾਲ ਹੋ ਗਈ ਤੇਰੇ ਵਾਲੀ। ਆ ਮੰਮੀ ਵੇਖੋ, ਆ ਮੇਰੇ ਨਾਲ ਵੀ ਨਹੀਂ ਬੋਲਦੀ ਵੀ। ਉਹ ਗੱਲ ਸੁਣ, ਇੱਧਰ ਆ, ਭੱਜੀ ਕਿੱਧਰ ਜਾਨੀ ਹੈ? ਇੱਧਰ ਆ ਜਰਾ। ਉਂਝ ਗੱਲ ਹੀ ਕਹਿਣਾ ਮੰਨੀ ਜਾਂਦੀ ਆ, ਬੋਲਣਾ ਨਹੀਂ।